ਅਸੀਂ ਧਰਤੀ ਦੀ ਸਭ ਤੋਂ ਕਮਜ਼ੋਰ ਪ੍ਰਜਾਤੀ ਹਾਂ। ਸਾਡੀ ਚਮੜੀ ਹੁਣ ਤਾਂ ਵਾਲ ਵੀ ਨਹੀਂ ਰਹੇ। ਤੁਸੀਂ ਨੰਗੇ ਪੈਰ ਚੱਲ ਸਕਦੇ ਹੋ? ਦੁਨੀਆ ਦਾ ਹਰ ਇੱਕ ਜੀਵ ਨੰਗੇ ਪੈਰ ਚੱਲਦਾ ਹੈ, ਪਰ ਤੁਸੀਂ ਹੁਣ ਨੰਗੇ ਪੈਰ ਨਹੀਂ ਚੱਲ ਸਕਦੇ। ਤੁਹਾਨੂੰ ਤਾਂ ਹੁਣ ਬਿਨਾਂ ਦੰਦ ਸਾਫ਼ ਕੀਤੇ ਜੀਣਾ ਵੀ ਔਖਾ ਲੱਗਦਾ ਹੈ, ਸਿਰ ਦਰਦ ਕਰਨ ਲੱਗ ਜਾਂਦਾ ਹੈ। ਦੁਨੀਆ ਦਾ ਕੋਈ ਹੋਰ ਜੀਵ ਦੰਦ ਨਹੀਂ ਮਾਂਜਦਾ। ਤੁਹਾਡੇ ਲਈ ਰੋਜ਼ ਇਸ਼ਨਾਨ ਕਰਨਾ ਜ਼ਰੂਰੀ ਹੋ ਗਿਆ ਹੈ, ਪਰ ਦੁਨੀਆ ਵਿੱਚ ਕੋਈ ਹੋਰ ਜੀਵ ਰੋਜ਼ ਨਹੀਂ ਨਹਾਉਂਦਾ। ਜਦੋਂ ਪੀਣ ਵਾਲਾ ਪਾਣੀ ਹੀ ਨਹੀਂ ਮਿਲ ਰਿਹਾ ਤਾਂ ਇਸ਼ਨਾਨ ਲਈ ਕਿੱਥੋਂ ਲਏਗਾ? ਤੁਸੀਂ ਵੇਖਿਆ ਹੋਵੇਗਾ ਕਿ ਜੇ ਥੋੜ੍ਹੀ ਧੁੱਪ ਲੱਗ ਜਾਵੇ ਤਾਂ ਤੁਹਾਡੀ ਚਮੜੀ ਸੜ ਜਾਂਦੀ ਹੈ, ਪਰ ਮੱਝਾਂ ਤਾਂ ਸਾਰਾ ਦਿਨ ਧੁੱਪ ਵਿੱਚ ਰਹਿੰਦੀਆਂ ਹਨ, ਉਹਨਾਂ ਨੂੰ ਕੁਝ ਨਹੀਂ ਹੁੰਦਾ। ਦੁਨੀਆ ਦੇ ਸਾਰੇ ਜੀਵ ਅਜੇ ਵੀ ਅਜਿਹੇ ਨੇ ਜੋ ਭੁੱਖ ਬਰਦਾਸ਼ਤ ਕਰ ਲੈਂਦੇ ਨੇ। ਤੁਹਾਡੇ ਲਈ ਇੱਕ ਦਿਨ ਦਾ ਵਰਤ ਇੰਨੀ ਵੱਡੀ ਗੱਲ ਬਣ ਜਾਂਦੀ ਹੈ ਕਿ ਤੁਸੀਂ ਉਸ ਨੂੰ ਰੱਬ ਨਾਲ ਜੋੜ ਦਿੰਦੇ ਹੋ। ਤੇ ਜੇ ਥੋੜ੍ਹੀ ਉਥਲ-ਪੁਥਲ ਹੋ ਜਾਵੇ ਜ਼ਿੰਦਗੀ ਵਿੱਚ ਤਾਂ ਡਿਪ੍ਰੈਸ਼ਨ ਆ ਜਾਂਦਾ ਹੈ। ਕਦੇ ਕਿਸੇ ਬਾਂਦਰ ਨੂੰ ਡਿਪ੍ਰੈਸ਼ਨ ਵਿੱਚ ਵੇਖਿਆ? ਜਦੋਂ ਸੰਸਾਰ ਖਤਮ ਹੋਣ ਵਰਗੀ ਹਾਲਤ ਬਣੂਗੀ ਤਾਂ ਹੋਰ ਜੀਵ ਕਿਸੇ ਤਰੀਕੇ ਨਾਲ ਆਪਣਾ ਗੁਜ਼ਾਰਾ ਕਰ ਲੈਣਗੇ, ਪਰ ਤੁਹਾਡਾ ਕੀ ਬਣੂ? ਤੇ ਜੇ ਉਹ ਮਰਨਗੇ ਵੀ, ਖਤਮ ਹੋ ਜਾਣਗੇ ਵੀ, ਤਾਂ ਦਰਦ ਸਹਿ ਕੇ ਮਰਨਗੇ, ਦੁੱਖ 'ਚ ਨਹੀਂ। ਘਬਰਾਹਟ, ਡਿਪਰੈਸ਼ਨ, ਤੁਹਾਡਾ ਕੀ ਬਣੂ? ਨਾ ਤਾਂ ਸਾਡਾ ਸਰੀਰ ਹੀ ਸਮਰੱਥ ਹੈ ਕੁਝ ਸਹਿਣ ਲਈ, ਨਾ ਹੀ ਸਾਡਾ ਮਨ ਸਮਰੱਥ ਹੈ ਕੁਝ ਝੱਲਣ ਲਈ। ਮਨੁੱਖ ਇਕੱਲਾ ਹੈ ਜੋ ਕੁਦਰਤੀ ਤੌਰ ਤੇ ਬਣਿਆ ਨਹੀਂ ਗਿਆ। ਹੁਣ ਉਹ ਇੱਕ ਸੁਚੱਜੀ ਵਿਵਸਥਾ ਤੇ ਨਿਰਭਰ ਹੋ ਗਿਆ ਹੈ। ਜੇ ਮਨੁੱਖ ਵੱਲੋਂ ਬਣਾਈ ਵਿਵਸਥਾ ਟੁੱਟ ਜਾਂਦੀ ਹੈ ਜਾਂ ਹਿੱਲ ਜਾਂਦੀ ਹੈ ਤਾਂ ਕਿਸੇ ਵੀ ਹੋਰ ਪ੍ਰਜਾਤੀ ਨਾਲੋਂ ਵੱਧ ਦੁੱਖ ਮਨੁੱਖ ਨੂੰ ਹੀ ਭੋਗਣਾ ਪਵੇਗਾ।